ਤਾਂ ਹੁਣ ਪੰਜਾਬ ਦੇ ਕੁੱਤਿਆਂ ਦੇ ਨਾਲ chandigarh ਦੇ ਵਿੱਚ ਧੱਕਾ ਕੀਤਾ ਜਾ ਰਿਹਾ ਹੈ। ਕਾਫੀ ਜ਼ਿਆਦਾ ਹੈਰਾਨੀਜਨਕ ਅਤੇ ਸੋਚਾਂ ਦੇ ਵਿੱਚ ਪਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ chandigarh ਦੇ ਵਿੱਚ ਕੁੱਤਿਆਂ ਦੀ ਨਸਬੰਦੀ ਕੀਤੀ ਜਾ ਰਹੀ ਹੈ। ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਦੋ ਸੌ ਦੇ ਕਰੀਬ ਕੁੱਤਿਆਂ ਨੂੰ ਲਿਆਂਦਾ ਗਿਆ ਤੇ chandigarh ਦੇ ਵਿੱਚ ਨਗਰ ਨਿਗਮ ਦੀ ਹੱਦ ਦੇ ਅੰਦਰ ਉਹਨਾਂ ਦੀ ਨਸਬੰਦੀ ਕੀਤੀ ਗਈ ਹੈ। ਕਾਫੀ ਹੈਰਾਨੀਜਨਕ ਅਤੇ ਇਹ ਚਿੰਤਾਜਨਕ ਮਾਮਲਾ ਹੈ। ਦੱਸਦੀ ਹੈ ਕਿ ਇਸ ਮਾਮਲੇ ਨੇ ਹਰ ਕਿਸੇ ਨੂੰ ਚੱਕਰਾਂ ਦੇ ਵਿੱਚ ਪਾ ਦਿੱਤਾ ਹੈ, ਕਿਉਂਕਿ chandigarh ਨਗਰ ਨਿਗਮ ਦੀ ਹੱਦ ਦੇ ਅੰਦਰ ਕੁੱਤਿਆਂ ਦੀ ਨਸਬੰਦੀ ਕੀਤੀ ਜਾ ਰਹੀ ਹੈ ਤੇ ਇਹ ਖੇਡ ਲਗਭਗ ਤਿੰਨ ਮਹੀਨੇ ਜਾਰੀ ਰਹੀ ਹੈ ਤੇ chandigarh ਦੀਆਂ ਹੱਦਾਂ ਤੋਂ ਬਾਹਰ ਵੱਖ-ਵੱਖ ਇਲਾਕਿਆਂ ਤੋਂ ਦੋ ਸੌ ਤੋਂ ਵੱਧ ਕੁੱਤੇ ਲਿਆਂਦੇ ਗਏ। ਨਗਰ ਨਿਗਮ ਨੇ ਲਗਭਗ ਸਾਢੇ ਤਿੰਨ ਲੱਖ ਰੁਪਏ ਦਾ ਇਸ ਕੰਮ ਵਾਸਤੇ ਭੁਗਤਾਨ ਕੀਤਾ ਹੈ। ਮਾਮਲਾ ਸਾਹਮਣੇ ਆਉਣ ਤੋਂ ਬਾਅਦ ਨਗਰ ਨਿਗਮ ਦੀ ਟੀਮ ਦੇ ਵੱਲੋਂ mohali ਜਾਗਰਾਂ ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ। ਦਰਅਸਲ ਇੱਕ ਕੁੱਤੇ ਦੀ ਨਸਬੰਦੀ ਦੇ ਲਈ ਸੰਬੰਧਿਤ ਫਰਮ ਨੂੰ ਸਤਾਰਾਂ ਸੌ ਰੁਪਏ ਦਿੱਤੇ ਗਏ ਸੀ। ਇਸ ਦੇ ਵਿੱਚ ਨਗਰ ਨਿਗਮ ਦੀ ਟੀਮ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਕੁੱਤਿਆਂ ਨੂੰ ਫੜਦੀ ਹੈ। ਕੁੱਤਿਆਂ ਦੀ ਨਸਬੰਦੀ ਦੀ ਇੱਕ ਖੇਡ ਦਾ ਆਯੋਜਨ ਕੀਤਾ ਗਿਆ। ਇਸ ਦੇ ਵਿੱਚ ਜ਼ੀਰਕਪੁਰ ਅਤੇ mohali ਦੇ ਵੱਖ-ਵੱਖ ਹਿੱਸਿਆਂ ਤੋਂ ਫੜੇ ਗਏ ਕੁੱਤੇ ਸ਼ਾਮਲ ਅਤੇ ਇੱਥੇ ਸਥਾਨਕ ਐਲਾਨੇ ਗਏ ਸੀ। ਇਸ ਵਾਸਤੇ chandigarh ਦੇ ਵਿੱਚ ਰਹਿਣ ਵਾਲੇ ਇੱਕ ਸਥਾਨਕ ਵਿਅਕਤੀ ਦੇ ਆਧਾਰ ਕਾਰਡ ਦੀ ਵਰਤੋਂ ਕੀਤੀ ਗਈ। ਉਸ ਆਧਾਰ ਕਾਰਡ ਨੂੰ ਦਿਖਾ ਕੇ ਦੱਸਿਆ ਗਿਆ ਕਿ ਕੁੱਤੇ ਸ਼ਹਿਰ ਦੇ ਕਿਸ ਇਲਾਕੇ ਤੋਂ ਲਿਆਂਦੇ ਗਏ ਆ। ਤਾਂ ਹੁਣ ਮਾਮਲਾ ਦਰਜ ਹੋਇਆ ਹੈ। ਮਾਮਲਾ ਜੋ ਹੈ mohali ਜਾਗਰਾਂ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਹੋਇਆ ਤੇ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀ ਕੀਤੀ ਜਾਂਦੀ ਹੈ। ਤਾਂ ਹੁਣ ਪੰਜਾਬ ਦੇ ਕੁੱਤਿਆਂ ਦੇ ਨਾਲ chandigarh ਦੇ ਵਿੱਚ ਧੱਕਾ ਕੀਤਾ ਜਾ ਰਿਹਾ ਹੈ। ਕਾਫੀ ਜ਼ਿਆਦਾ ਹੈਰਾਨੀਜਨਕ ਅਤੇ ਸੋਚਾਂ ਦੇ ਵਿੱਚ ਪਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ chandigarh ਦੇ ਵਿੱਚ ਕੁੱਤਿਆਂ ਦੀ ਨਸਬੰਦੀ ਕੀਤੀ ਜਾ ਰਹੀ ਹੈ। ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਦੋ ਸੌ ਦੇ ਕਰੀਬ ਕੁੱਤਿਆਂ ਨੂੰ ਲਿਆਂਦਾ ਗਿਆ ਤੇ chandigarh ਦੇ ਵਿੱਚ ਨਗਰ ਨਿਗਮ ਦੀ ਹੱਦ ਦੇ ਅੰਦਰ ਉਹਨਾਂ ਦੀ ਨਸਬੰਦੀ ਕੀਤੀ ਗਈ ਹੈ। ਕਾਫੀ ਹੈਰਾਨੀਜਨਕ ਅਤੇ ਇਹ ਚਿੰਤਾਜਨਕ ਮਾਮਲਾ ਹੈ। ਦੱਸਦੀ ਹੈ ਕਿ ਇਸ ਮਾਮਲੇ ਨੇ ਹਰ ਕਿਸੇ ਨੂੰ ਚੱਕਰਾਂ ਦੇ ਵਿੱਚ ਪਾ ਦਿੱਤਾ ਹੈ, ਕਿਉਂਕਿ chandigarh ਨਗਰ ਨਿਗਮ ਦੀ ਹੱਦ ਦੇ ਅੰਦਰ ਕੁੱਤਿਆਂ ਦੀ ਨਸਬੰਦੀ ਕੀਤੀ ਜਾ ਰਹੀ ਹੈ ਤੇ ਇਹ ਖੇਡ ਲਗਭਗ ਤਿੰਨ ਮਹੀਨੇ ਜਾਰੀ ਰਹੀ ਹੈ ਤੇ chandigarh ਦੀਆਂ ਹੱਦਾਂ ਤੋਂ ਬਾਹਰ ਵੱਖ-ਵੱਖ ਇਲਾਕਿਆਂ ਤੋਂ ਦੋ ਸੌ ਤੋਂ ਵੱਧ ਕੁੱਤੇ ਲਿਆਂਦੇ ਗਏ। ਨਗਰ ਨਿਗਮ ਨੇ ਲਗਭਗ ਸਾਢੇ ਤਿੰਨ ਲੱਖ ਰੁਪਏ ਦਾ ਇਸ ਕੰਮ ਵਾਸਤੇ ਭੁਗਤਾਨ ਕੀਤਾ ਹੈ। ਮਾਮਲਾ ਸਾਹਮਣੇ ਆਉਣ ਤੋਂ ਬਾਅਦ ਨਗਰ ਨਿਗਮ ਦੀ ਟੀਮ ਦੇ ਵੱਲੋਂ mohali ਜਾਗਰਾਂ ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ। ਦਰਅਸਲ ਇੱਕ ਕੁੱਤੇ ਦੀ ਨਸਬੰਦੀ ਦੇ ਲਈ ਸੰਬੰਧਿਤ ਫਰਮ ਨੂੰ ਸਤਾਰਾਂ ਸੌ ਰੁਪਏ ਦਿੱਤੇ ਗਏ ਸੀ। ਇਸ ਦੇ ਵਿੱਚ ਨਗਰ ਨਿਗਮ ਦੀ ਟੀਮ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਕੁੱਤਿਆਂ ਨੂੰ ਫੜਦੀ ਹੈ। ਕੁੱਤਿਆਂ ਦੀ ਨਸਬੰਦੀ ਦੀ ਇੱਕ ਖੇਡ ਦਾ ਆਯੋਜਨ ਕੀਤਾ ਗਿਆ। ਇਸ ਦੇ ਵਿੱਚ ਜ਼ੀਰਕਪੁਰ ਅਤੇ mohali ਦੇ ਵੱਖ-ਵੱਖ ਹਿੱਸਿਆਂ ਤੋਂ ਫੜੇ ਗਏ ਕੁੱਤੇ ਸ਼ਾਮਲ ਅਤੇ ਇੱਥੇ ਸਥਾਨਕ ਐਲਾਨੇ ਗਏ ਸੀ। ਇਸ ਵਾਸਤੇ chandigarh ਦੇ ਵਿੱਚ ਰਹਿਣ ਵਾਲੇ ਇੱਕ ਸਥਾਨਕ ਵਿਅਕਤੀ ਦੇ ਆਧਾਰ ਕਾਰਡ ਦੀ ਵਰਤੋਂ ਕੀਤੀ ਗਈ। ਉਸ ਆਧਾਰ ਕਾਰਡ ਨੂੰ ਦਿਖਾ ਕੇ ਦੱਸਿਆ ਗਿਆ ਕਿ ਕੁੱਤੇ ਸ਼ਹਿਰ ਦੇ ਕਿਸ ਇਲਾਕੇ ਤੋਂ ਲਿਆਂਦੇ ਗਏ ਆ। ਤਾਂ ਹੁਣ ਮਾਮਲਾ ਦਰਜ ਹੋਇਆ ਹੈ। ਮਾਮਲਾ ਜੋ ਹੈ mohali ਜਾਗਰਾਂ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਹੋਇਆ ਤੇ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀ ਕੀਤੀ ਜਾਂਦੀ ਹੈ।